ਸਰ ਗੋਗੀ ਜੀ, ਪਿਛਲੀ ਸਰਕਾਰਾਂ ਨੇ ਵੈੜਾ ਕਿਹਾ ਵਾ ਕਿ ਅਸੀਂ ਸੀਵਰਮੈਨ ਜਾਂ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਵਾਸਤੇ ਬਹੁਤ ਕੁਝ ਕੀਤਾ। ਲੱਗਦਾ ਵਾ ਕਿ ਪਿਛਲੀ ਸਰਕਾਰ ਕੁਝ ਕਰਕੇ ਵੀ ਗਈ ਹੈ?
ਦੇਖੋ, ਜੇ ਪਿਛਲੀਆਂ ਸਰਕਾਰਾਂ ਨੇ ਕੀਤਾ ਹੁੰਦਾ ਤਾਂ ਇਹ ਹੁਣ ਤੱਕ ਉਹ ਪੱਕੇ ਹੋਏ ਹੁੰਦੇ, ਠੀਕ ਹੈ। 3500 ਮੁਲਾਜ਼ਮ ਤਾਂ ਪਹਿਲਾਂ ਅਸੀਂ ਸਾਰੇ MLA ਸਾਹਿਬਾਨ ਬੈਠੇ, ਮੇਰੇ ਪੱਪੀ ਜੀ ਬੈਠੇ ਨੇ, ਬੱਗਾ ਜੀ ਬੈਠੇ ਨੇ, ਬਾਕੀ ਸਾਡੇ ਸਤਿਕਾਰਯੋਗ ਬਾਕੀ ਜਿੰਨੇ ਸ਼ਹਿਰ ਦੇ MLA ਸਾਹਿਬਾਨ ਨੇ, ਅਸੀਂ ਰਲ ਕੇ ਇਹ ਮੁਹਿੰਮ ਵਿੱਢੀ ਸੀ, ਜਿਹਦੇ ਤਹਿਤ ਕੀ ਕਹਿੰਦੇ ਮਾਣਯੋਗ ਸਾਡੇ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਤੇ ਨਿੱਝਰ ਸਾਹਿਬ ਜਿਹੜੇ ਸਾਡੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ, ਉੱਥੇ ਬੈਠ ਕੇ ਫੈਸਲੇ ਤੋਂ ਬਾਅਦ ਹੋਇਆ ਸੀ। ਉਦੋਂ ਬਾਅਦ ਜਦੋਂ ਜਦੋਂ ਅਸੀਂ ਚਿੱਠੀਆਂ ਵੰਡੀਆਂ, ਉਸ ਤੋਂ ਬਾਅਦ ਫਿਰ ਇੱਕ ਚੀਜ਼ ਸਾਹਮਣੇ ਆਈ ਕਿ ਜਿਹੜੇ ਓਵਰ ਏਜ ਰਹਿ ਗਏ ਨੇ, 42 ਸਾਲ ਦੀ, 45 ਸਾਲ ਦੀ ਉਮਰ ਵਾਲੇ, ਉਹ ਬੰਦੇ ਤਾਂ ਰਿਟਾਇਰਮੈਂਟ ਹੋ ਜਾਣੀ ਆ, 15 ਸਾਲ ਜਿਨ੍ਹਾਂ ਨੇ ਪਹਿਲਾਂ ਨੌਕਰੀ ਕੀਤੀ ਆ। ਉਹਦੇ ਲਈ ਹੁਣ ਇਹ ਇੱਕ ਕ੍ਰਾਈਟੇਰੀਆ ਤਿਆਰ ਕੀਤਾ ਗਿਆ ਵੀ ਜਦੋਂ ਤੋਂ ਉਹ ਉਹਨਾਂ ਨੇ ਨੌਕਰੀ ਕੀਤੀ ਆ, ਸਪੋਜ਼ 15 ਸਾਲ ਪਹਿਲਾਂ ਜੇ ਬੰਦਾ ਜੁਆਇਨ ਕੀਤੀ, ਉਦੋਂ ਉਹਦੀ ਉਮਰ ਕਿੰਨੀ ਸੀ, ਠੀਕ ਆ, ਉਸ ਉਮਰ ਦੇ ਹਿਸਾਬ ਨਾਲ ਉਹਦੀ ਅੱਗੇ ਕੈਟੇਗਰੀ ਫਿਕਸ ਹੋਏਗੀ, ਤਾਂ ਕਿ ਉਹ ਜਿਹੜੇ 1000 ਬੰਦਾ ਰਹਿ ਗਿਆ ਸੀਗਾ ਵਿਚਾਰਾ, ਉਹ ਵੀ ਇਹਦੇ ਵਿੱਚ ਸਾਰਾ ਸੈਟਅਪ ਹੋ ਜਾਣਾ, ਤਾਂ ਕਿ ਕੋਈ ਵੀ ਮੁਲਾਜ਼ਮ ਜਿਹੜਾ ਸਫਾਈ ਕਰਮਚਾਰੀ ਆ, ਭਾਵੇਂ ਸੀਵਰਮੈਨ ਹੈਗਾ, ਕੋਈ ਵੀ ਹੁਣ ਇਸ ਚੀਜ਼ ਤੋਂ ਵਾਂਝਾ ਨਹੀਂ ਰਹੇਗਾ, ਸਾਰੇ ਪੱਕੇ ਹੋਣਗੇ। ਇਸ ਚੀਜ਼ ਦੀ ਸਾਰੀ ਜੋ ਮੈਂ ਧੰਨਵਾਦ ਕਰਦੇ ਹਾਂ, ਅਸੀਂ ਸਾਰੇ MLA ਬੈਠੇ ਹਾਂ ਉਰੇ, ਪੱਪੀ ਜੀ ਬੈਠੇ ਨੇ, ਬੱਗਾ ਜੀ, ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਆਪਣੀ ਉੱਚੀ ਸੋਚ ਰੱਖਦੇ ਹੋਏ ਦਿਸ਼ਾ ਨਿਰਦੇਸ਼ ਦਿੱਤੇ ਆਪਣੇ ਸਾਡੇ ਨਿੱਝਰ ਸਾਹਿਬ ਨੂੰ, ਔਰ ਉਹਨਾਂ ਨੇ ਨੀਚੇ ਸਾਰੇ ਆਫੀਸਰ ਸਾਹਿਬ ਨਾਲ ਸਾਡੇ ਨਾਲ ਮੀਟਿੰਗ ਕਰਕੇ ਇੱਕ ਨੁਕਾਤੀ ਪ੍ਰੋਗਰਾਮ ਬਣਾ ਕੇ ਹੁਣ ਇਹ ਪਲਾਨ ਕੀਤਾ ਵੀ ਜਿਹੜੀ ਨੈਕਸਟ ਹਾਊਸ ਦੀ ਮੀਟਿੰਗ ਆਏਗੀ, ਉਹਦੇ 'ਚ ਏਜੰਡਾ ਪਾ ਦਿੱਤਾ ਜਾਏਗਾ। ਮਾਨਯੋਗ ਮੇਅਰ ਸਾਹਿਬ ਨੂੰ ਵੀ ਅਸੀਂ ਬੇਨਤੀ ਲਾਤੀ ਹੈਗੀ ਆ, ਤਾਂ ਲਾਵਾਂਗੇ ਅੱਗੋਂ ਵੀ ਜਲਦੀ ਤੋਂ ਜਲਦੀ ਹਾਊਸ ਦੀ ਮੀਟਿੰਗ ਬੁਲਾ ਕੇ ਉਹਦੇ ਵਿੱਚ ਇਹ ਮਤਾ ਲਿਆਉਣ, ਤਾਂ ਕਿ ਇਹਨੂੰ ਜਲਦੀ ਤੋਂ ਜਲਦੀ ਅਸੀਂ ਲਾਗੂ ਕਰਾ ਦਈਏ।
ਗੋਗੀ ਜੀ, ਤੁਸੀਂ ਖੁਦ ਵੀ ਕੌਂਸਲਰ ਵੀ ਲੈ ਚੁੱਕੇ ਹੋ, ਨਗਰ ਨਿਗਮ ਤੁਹਾਡੇ ਅੰਡਰ ਵਿੱਚ ਤੁਸੀਂ ਉਹਨਾਂ ਦੇ ਮਤਲਬ ਨਗਰ ਨਿਗਮ ਵਿੱਚ ਕੰਮ ਵੀ ਕੀਤਾ ਹੈ। ਲੱਗਦਾ ਵਾ ਕਿ ਤੁਸੀਂ ਉਸ ਚੀਜ਼ ਨੂੰ ਪ੍ਰੈਕਟੀਕਲੀ ਦੇਖਿਆ ਹੈ ਪਿਛਲੀ ਸਰਕਾਰ ਦੇ ਨੂੰ ਲੈ ਕੇ, ਤਾਂ ਹੀ ਤੁਸੀਂ ਇਹ ਗੱਲਾਂ ਕਰ ਪਾ ਰਹੇ ਹੋ?
ਦੇਖੋ, ਜੇ ਸਾਨੂੰ ਨੌਲੇਜ ਸੀਗੀ ਸਾਰੇ ਜਾਣਿਆਂ ਨੂੰ, ਬੱਗਾ ਜੀ ਨੇ ਵੀ ਇਲੈਕਸ਼ਨ ਲੜੀ ਹੋਈ, ਪੱਪੀ ਨੇ ਵੀ ਲੜੀ ਆ, ਸਾਨੂੰ ਜੇ ਸਾਰਿਆਂ ਨੂੰ ਨੌਲੇਜ ਸੀਗੀ, ਅਸੀਂ ਪੁਰਾਣੇ ਅਸੀਂ ਇਹਦੇ ਤੋਂ ਕੌਂਸਲਰਾਂ ਦੀਆਂ ਇਲੈਕਸ਼ਨਾਂ ਲੜੀਆਂ, ਜਿੱਤੀਆਂ ਨੇ, ਚਾਰ ਚਾਰ ਵਾਰ, ਪੰਜ ਪੰਜ ਵਾਰ ਅਸੀਂ ਕੌਂਸਲਰ ਰਹੇ ਹਾਂ, ਅਤੇ ਉਹਦਾ ਮਤਲਬ ਇਹੀ ਹੈ ਵੀ ਸਾਨੂੰ ਸਾਰਾ ਕਾਰਪੋਰੇਸ਼ਨ ਦਾ ਭੇਤ ਸੀਗਾ, ਸਾਨੂੰ ਪਤਾ ਸੀਗਾ ਵੀ ਕਿੱਥੋਂ ਫਾਈਲ ਚੱਲ ਕੇ ਕਿੱਥੇ ਲੈ ਕੇ ਜਾਣੀ ਹੈ। ਅਸੀਂ ਉਹ ਪ੍ਰੋਸੈਸ ਨੂੰ ਅਡੋਪਟ ਕਰਕੇ ਹੀ ਤਾਂ ਹੀ ਇਹਨਾਂ ਨੂੰ ਪੱਕੇ ਕਰਾਇਆ। ਜਿਹੜੇ ਪਹਿਲੇ ਇੱਥੋਂ ਦੇ ਹੋਰ ਸੀਗੇ ਲੋਕ, ਕੀ ਗੱਲ ਉਹਨਾਂ ਨੂੰ ਵੀ ਪਤਾ ਹੀ ਸੀ, ਪਰ ਉਹਨਾਂ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਵੀ ਲੁਧਿਆਣੇ ਦੇ ਜਿਹੜੇ ਗਰੀਬ ਲੋਕ, ਜਿਨ੍ਹਾਂ ਦੇ ਕਾਰਨ ਵੀ ਸਾਡਾ ਲੁਧਿਆਣਾ ਸਾਫ਼ ਰਹਿੰਦਾ, ਜਿਹੜੇ ਸਾਡੀ ਗੰਦਗੀ ਚੱਕਦੇ ਨੇ, ਸਾਨੂੰ ਲੁਧਿਆਣੇ ਨੂੰ ਸਵੱਛ ਰੱਖਦੇ ਨੇ, ਕਰੋਨਾ ਦੇ ਦਿਨਾਂ 'ਚ ਇਹਨਾਂ ਲੋਕਾਂ ਨੇ ਇੰਨਾ ਕੰਮ ਕੀਤਾ ਅਤੇ ਉਹਨਾਂ ਵੱਲ ਇਹਨਾਂ ਦਾ ਧਿਆਨ ਹੀ ਨਹੀਂ ਸੀਗਾ। ਇਹ ਤਾਂ ਹੁਣ Aam Aadmi Party ਸਰਕਾਰ ਦੇ ਅਸੀਂ ਸਾਰੇ MLA ਸਾਹਿਬਾਨ ਨੇ ਰਲ ਕੇ ਅਸੀਂ ਉੱਥੇ ਬੀੜਾ ਚੁੱਕਿਆ ਅਤੇ ਵਾਹਿਗੁਰੂ ਨੇ ਉਹਦੇ ਬੂਰ ਲਗਾਤਾ।
ਪੱਪੀ
ਅੱਛਾ ਸਰ, ਇੱਕ ਨਾ ਆਪਣਾ ਬੁੱਢਾ ਦਰਿਆ ਦੀ ਜਿਹੜੀ ਆ ਕਾਫੀ ਸਮੇਂ ਤੋਂ ਜਿਹੜਾ ਪੱਟ ਉਹ ਲਟਕ ਰਿਹਾ ਵਾ, ਉਹ ਕਦੋਂ ਤੱਕ ਉਮੀਦ ਆ ਉਹਦੀ ਜਿਹੜੀ ਪੂਰਾ ਹੋਊ?
ਬੱਗਾ ਜੀ,
ਕਿਉਂਕਿ ਜਿਹਦੇ ਡੈਰੀਆਂ ਜਾਂ ਗੱਲ ਕਰੀਏ ਇੰਡਸਟਰੀ ਦਾ ਜਿਹੜਾ ਗੰਦਾ ਪਾਣੀ ਡਿੱਗਣੋਂ ਵਿੱਚੋਂ ਹਟਿਆ ਨਹੀਂ।
ਬੱਗਾ ਜੀ, ਬੱਗਾ ਜੀ।
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
ਮੈਂ ਕਰਦਾ, ਉਹਦੇ 'ਚ ਇੱਦਾਂ ਹੈਗਾ, ਦੇਖੋ ਸਾਡੇ MLD ਜਿਹੜਾ 6 800 850 ML ਦਾ ਲੱਗ ਰਿਹਾ ਹੈਗਾ, ਠੀਕ ਹੈ।
ਗੋਗੀ ਜੀ।
ਉਹਦੇ ਨਾਲ ਜਿਹੜੇ ਪਾਵਰ ਸਟੇਸ਼ਨ ਲੱਗ ਰਹੇ ਹੈਗੇ ਆ, ਪਲੱਸ ਜਿਹੜੇ ਦੋ ਡੈਰੀਆਂ ਨੇ, ਇੱਕ ਆਪਣੇ ਜਮਾਲਪੁਰ ਦੇ ਵਿੱਚ ਹੈਗੀ ਆ, ਇੱਕ ਆਪਣੇ ਹੰਬੜਾ ਰੋਡ ਦੇ ਉੱਤੇ ਹੈਗੇ ਆ। ਉਹਨਾਂ ਦੇ ਜਿਹੜਾ ਡੈਰੀਆਂ ਦੀ ਗੰਦਗੀ ਆ, ਉਹਦੇ ਨਾਲ ਨਾਲ ਤੁਸੀਂ ਦੇਖੋ ਸਾਡਾ CTP plant ਲੱਗ ਰਿਹਾ ਹੈਗਾ, ਉਹਦੀ ਜਿਹੜੀ ਪੂਰੀ ਉੱਥੇ ਨਾਲ ਨਾਲ ਪਾਈਪਲਾਈਨ ਵਿਛ ਰਹੀ ਹੈਗੀ ਆ। ਜਿਹੜਾ ਉਹਨਾਂ ਦਾ ਗੋਬਰ ਹੈਗਾ, ਉਹ ਸਾਡਾ ਗੋਬਰ ਜਿਹੜਾ ਇੱਥੇ ਅਸੀਂ ਬਾਇਓਗੈਸ ਵਾਲਾ ਪਲਾਂਟ ਲਗਾਇਆ, ਉਹਦੀ ਕਪੈਸਿਟੀ ਵਧਾ ਦਿੱਤੀ ਹੈਗੀ ਆ। ਉਹ ਸਾਰਾ ਉੱਥੇ ਗੋਬਰ ਜਾਏਗਾ ਔਰ ਜਿਹੜੀ ਉਹਦੀ ਜਿਵੇਂ ਡੰਗਰਾਂ ਦਾ ਮਲ ਮੂਤਰ ਜਾਂ ਕੁਛ ਮਾੜਾ ਮੋਟਾ ਹੋਰ ਹੈਗਾ, ਉਹ ਜਿਹੜਾ ਉਹਦੇ ਵਿੱਚ ਥਰੂ ਹੋ ਕੇ ਅੱਗੇ ਉਹਦਾ ਕਲੀਅਰ ਹੋ ਕੇ ਜਾਣਾ ਹੈਗਾ। ਉਹਨਾਂ ਪੰਪ ਸਟੇਸ਼ਨ ਵੀ ਲੱਗ ਚੁੱਕੇ ਨੇ ਹੈਗੇ ਨੇ। ਇੱਕ ਤਾਂ ਗਊਸ਼ਾਲਾ ਘਾਟ ਕੋਲ ਲੱਗ ਰਿਹਾ ਹੈਗਾ, ਇੱਕ ਅੱਗੇ ਭੱਟੀਆਂ ਕੋਲ ਲੱਗ ਰਿਹਾ ਹੈਗਾ, ਇੱਕ ਅੱਗੇ ਆਪਣੇ ਬੱਲੋ ਕੇ ਉਪਕਾਰ ਨਗਰ ਲੱਗ ਰਿਹਾ ਹੈਗਾ। ਇਸ ਕਰਕੇ ਤੁਹਾਨੂੰ ਆਉਣ ਵਾਲੇ ਥੋੜ੍ਹੇ ਟਾਈਮ ਦੇ ਵਿੱਚ, ਸਾਲ ਡੇਢ ਸਾਲ ਦੇ ਵਿੱਚ ਅਸੀਂ ਇਹ ਬੁੱਢੇ ਨਾਲੇ ਨੂੰ ਬਹੁਤ ਸਾਫ਼ ਸੁਥਰਾ ਕਰਕੇ ਬਿਲਕੁਲ ਲੋਕਾਂ ਨੂੰ ਇਹ ਬੁੱਢੇ ਨਾਲੇ ਤੋਂ ਅਸੀਂ ਗੰਦਗੀ ਤੋਂ ਨਿਜਾਤ ਦਿਵਾਉਣੀ ਆ। ਉਹਦੇ ਨਾਲ ਨਾਲ ਡਾਈਂਗ ਇੰਡਸਟਰੀ ਵਾਲਿਆਂ ਦਾ ਵੀ CTP ਦਾ ਅਸੀਂ, ਤੁਸੀਂ ਦੇਖੋ, ਮੈਂ ਕਿਹਾ 150 ਕੇ 200 MLD ਦਾ ਜਿਹੜਾ ਉਹਨਾਂ CTP plant ਚੱਲ ਗਿਆ ਉੱਥੇ ਆਪਣੇ ਤਾਜਪੁਰ ਦੇ ਕੋਲ, ਉਹਦਾ ਵੀ ਅਸੀਂ ਉਦਘਾਟਨ ਤਿੰਨੋਂ ਭਰਾ ਕਰਕੇ ਆਏ ਸੀਗੇ। ਅਤੇ CTP plant ਚੱਲਣ ਨਾਲ ਉਹ ਜਿਹੜੀ ਇੰਡਸਟਰੀ ਦਾ ਵੇਸਟੇਜ ਹੈਗੀ ਆ, ਉਹ ਵੀ ਉਹਦੇ ਨਾਲ ਕਨੈਕਟੀਵਿਟੀ ਹੋ ਰਹੀ ਆ। ਔਰ ਜਿਹੜੀ ਇੰਡਸਟਰੀ ਡਾਇਰੈਕਟ ਸੀਵਰੇਜ ਦੇ ਵਿੱਚ ਜਾਂ ਪਾਣੀ ਸੁੱਟ ਰਹੀ ਹੈਗੀ ਆ ਆਪਣਾ ਡਾਈਂਗ ਦਾ, ਉਹਨਾਂ ਦੇ ਉੱਤੇ ਉਹਨਾਂ ਇੰਡਸਟਰੀ ਦਾ ਜਿੰਨੀ ਉਹਨਾਂ ਦੀ ਕਪੈਸਿਟੀ ਆ, ਉਸ ਤੋਂ ਉੱਤੇ ਜਿੰਨੀ ਮਸ਼ੀਨਰੀ ਆ, ਉਹਨੂੰ ਸੀਲਿੰਗ ਦੇ ਆਰਡਰ ਹੋ ਚੁੱਕੇ ਨੇ। ਸਾਡੇ ਐਨਵਾਇਰਮੈਂਟ ਡਿਪਾਰਟਮੈਂਟ ਨੇ, ਪੋਲਿਊਸ਼ਨ ਕੰਟਰੋਲ ਨੇ ਕਰ ਦਿੱਤੇ ਹੈਗੇ ਨੇ। ਪਰ ਜਿੱਥੇ ਜਿੱਥੇ ਸਾਨੂੰ ਜੋ ਵੀ ਨਜ਼ਰ ਆ ਰਿਹਾ ਹੈਗਾ ਵੀ ਜਿਹੜਾ ਪੋਲਿਊਟਡ ਪਾਣੀ ਹੈ ਬੁੱਢੇ ਨਾਲੇ ਨਾ ਜਾਵੇ, ਅਸੀਂ ਉਹਦੀ ਨਾਲ ਨਾਲ ਉਹਦੀ ਪੂਰਾ ਉਹਨੂੰ ਅਸੀਂ ਪੂਰਾ ਸੀਲ ਕਰ ਰਹੇ ਹੈਗੇ ਆ।
ਔਰ ਸਰ, ਤੁਹਾਡੇ ਹਲਕੇ ਚੋਂ ਜਿਹੜੀ ਆ ਸਿੱਧਵਾ ਕਨਾਲ ਨਿਕਲਦੀ ਹੈ, ਕਹਿੰਦੇ ਸਿੱਧਵਾ ਕਨਾਲ ਜਿਹੜੀ ਆ ਹੁਣ ਬੁੱਢੇ ਨਾਲੇ ਦਾ ਜਿਹੜਾ ਰੂਪ ਧਾਰਨ ਕਰਦੀ ਜਾ ਰਹੀ ਹੈ। ਜਿਹੜੇ ਵਿਰੋਧੀ ਨੇ ਸਵਾਲ ਚੱਕ ਰਹੇ ਨੇ, ਕਹਿੰਦੇ ਗੰਦਗੀ।
ਉਹ ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਉਹਦੇ 'ਚ ਇੱਦਾਂ, ਪਹਿਲੀ ਗੱਲ ਤਾਂ ਪਿੱਛੇ ਛਠ ਪੂਜਾ ਸੀਗੀ, ਤੁਹਾਨੂੰ ਪਤਾ ਦੀਵਾਲੀ ਤੋਂ ਬਾਅਦ, ਠੀਕ ਹੈ।
ਉਸ ਦੇ ਵਿੱਚ ਗੰਦਗੀ ਦਾ ਆਲਮ ਇਹ ਇਸ ਕਦਰ ਵੱਧ ਚੁੱਕਾ।
ਉਹ ਜਿੰਨਾ ਗੰਦਗੀ ਆਈ ਆ, ਤੁਸੀਂ ਨੋਟ ਕਰ ਲਓ, ਸਾਡੇ ਜਿਹੜਾ ਮੇਰੀ ਕੌਂਸਟੀਚੁਐਂਸੀ ਜਿੱਥੋਂ ਸ਼ੁਰੂ ਹੁੰਦੀ ਹੈਗੀ ਆ ਤਕਰੀਬਨ ਦੁਗਰੀ ਦੇ ਫਾਟਕਾਂ ਤੋਂ ਅੱਗੋਂ, ਉੱਥੋਂ ਤੋਂ ਲੈ ਕੇ ਤੁਸੀਂ ਅੱਗੇ ਦੇਖੋ, ਦੇਖੋ ਬਹੁਤ ਘੱਟ ਆ, ਉਸ ਤੋਂ ਪਿੱਛੇ ਗੰਦਗੀ ਜ਼ਿਆਦਾ, ਉਹ ਪਿੱਛੋਂ ਗੰਦਗੀ ਰੁੜਦੀ ਇੱਥੇ ਅੱਗੇ ਆ ਰਹੀ ਹੈਗੀ ਆ। ਉਹਦੇ ਲਈ ਅਸੀਂ, ਮੈਂ ਕਮਿਸ਼ਨਰ ਮੈਡਮ ਅਤੇ DC ma'am ਨੇ ਅਸੀਂ ਮੀਟਿੰਗ ਕੀਤੀ ਹੈਗੀ ਆ, ਜੋ ਕਿ ਕਿਉਂਕਿ ਕੱਲ੍ਹ ਪਾਣੀ ਇਰੀਗੇਸ਼ਨ ਵਾਲੇ ਚਲਾ ਰਹੇ ਹੈਗੇ ਆ, ਪਰ ਅਸੀਂ 1 ਜਨਵਰੀ ਨੂੰ ਨਹਿਰ ਬੰਦ ਕਰਵਾ ਕੇ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਤਕਰੀਬਨ ਉਹਦੇ 'ਚ 5 ਕੇ 7 ਵਿਚਾਲੇ ਬ੍ਰਿਜਿਸ ਆਉਂਦੇ ਨੇ, ਉਹਦੇ 'ਚ ਤਕਰੀਬਨ 500 ਤੋਂ 600 ਕੀ ਕਹਿੰਦੇ ਟਰੱਕ ਉਹਦੇ 'ਚੋਂ ਗਾਰ ਦਾ ਨਿਕਲਣਾ ਹੈਗਾ। ਉਹ ਅਸੀਂ ਉਹਦੀ ਸਫਾਈ ਕਰਵਾ ਰਹੇ ਹਾਂ ਇੱਕ ਮਹੀਨੇ ਦੇ ਵਿੱਚ, 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਦੀ ਉਹ ਅਸੀਂ ਮੁਹਿੰਮ ਵੱਢ ਲਈ ਹੈਗੀ ਆ। ਉਹਦੇ ਵਿੱਚੋਂ ਸਾਰੀ ਨਹਿਰ ਦੀ ਸਫਾਈ ਅਸੀਂ ਆਪਣੇ ਹਲਕੇ ਦੀ ਜਿਹੜੀ ਕਾਰਪੋਰੇਸ਼ਨ ਦੇ ਜੂਰੀਡਿਕਸ਼ਨ 'ਚ ਆਉਂਦੀ ਆ, ਉਹਦੀ ਅਸੀਂ ਸਫਾਈ ਕਰਵਾ ਰਹੇ ਹਾਂ।
ਮਤਲਬ ਬੁੱਢਾ ਦਰਿਆ ਨਹੀਂ ਬਣਨ ਦਿੰਦੇ?
ਨਹੀਂ, ਬਿਲਕੁਲ ਨਹੀਂ ਬਣਨ ਦਿਆਂਗੇ। ਔਰ ਉਹਦੇ ਨਾਲ ਨਾਲ ਉੱਥੇ ਕੈਮਰੇ ਲੱਗਣ ਲੱਗੇ ਹੈਗੇ ਆ, ਉਹਦੇ ਨਾਲ ਨਾਲ ਉੱਥੇ ਬੋਰਡ ਲੱਗਣ ਲੱਗੇ ਹੈਗੇ ਆ ਅਤੇ ਜਿਹੜਾ ਵੀ ਉੱਥੇ ਕੈਮਰੇ ਦੀ ਜਿਹੜੀ CCC ਸਾਡਾ ਤੀਜਾ ਆਪਣਾ ਹੈਗਾ, ਆਪਣੇ ਕਾਰਪੋਰੇਸ਼ਨ ਡੀ ਜ਼ੋਨ ਦੇ ਵਿੱਚ ਸੈਂਟਰ ਬਣਾਇਆ, ਕੈਮਰਾ ਕੰਟਰੋਲ ਸੈਂਟਰ ਜਿਹੜਾ ਬਣਾਇਆ ਹੋਇਆ, ਉਹਦੇ ਵਿੱਚ ਇਹਦੀ ਕਨੈਕਟੀਵਿਟੀ ਹੋਊਗੀ ਤਾਂ ਕਿ ਕੰਟਰੋਲ ਰੂਮ ਦੇ ਉੱਥੋਂ ਪਤਾ ਲੱਗ ਜੂ ਕਿਹੜਾ ਸ਼ਖਸ ਗੱਡੀ ਸਕੂਟਰ 'ਤੇ ਸੁੱਟ ਰਿਹਾ, ਵਿਜ਼ੀਬਿਲਟੀ ਹੋਏਗੀ। ਹਾਈ ਹਾਈ ਟੈਂਕ ਅਸੀਂ ਲਾ ਰਹੇ ਹਾਂ ਉਹਦੇ ਕੈਮਰੇ ਤਾਂ ਕਿ ਸਾਨੂੰ ਇੱਕ ਇੱਕ ਚੀਜ਼ ਪਤਾ ਲੱਗੇ ਔਰ ਉਹਨਾਂ 'ਤੇ ਔਰ ਬਿਲਕੁਲ ਉਹਨਾਂ 'ਤੇ ਆਪਣੇ ਕੀ ਕਹਿੰਦੇ ਜਿਹੜਾ ਸਾਡਾ ਇਰੀਗੇਸ਼ਨ ਐਕਟ ਦੇ ਅਧੀਨ ਚਲਾਨ ਨਹੀਂ ਹੋਏਗਾ, ਉਹ 'ਤੇ ਪਰਚਾ ਦਰਜ ਹੋਏਗਾ।
ਚਲਾਨ ਕੱਟਿਆ ਜਾਊਗਾ।
ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੀਡੀਆ ਦੇ ਆਮ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਕਿਰਪਾ ਕਰਕੇ ਆਪਾਂ ਨਹਿਰਾਂ ਨੂੰ ਸਾਫ਼ ਸੁਥਰਾ ਰੱਖੀਏ, ਕਿਉਂਕਿ ਇਹ ਨਹਿਰਾਂ ਜੇ ਅਸੀਂ ਗੰਦਗੀ ਸੁੱਟਾਂਗੇ, ਇਹੀ ਨਹਿਰਾਂ ਦਾ ਪਾਣੀ ਖੇਤਾਂ 'ਚ ਜਾਏਗਾ, ਖੇਤਾਂ 'ਚ ਫਸਲ ਹੋਏਗੀ, ਉਹ ਫਸਲ ਸਾਡੇ ਪੇਟ 'ਚ ਜਾਏਗੀ ਔਰ ਸਾਡੇ ਅੰਦਰ ਹੀ ਬਿਮਾਰੀਆਂ ਅਸੀਂ ਆਪ ਹੀ ਲੈ ਕੇ ਆ ਰਹੇ ਹਾਂ ਔਰ ਸਾਡੇ ਡੰਗਰ ਪਸ਼ੂ ਪੀਣਗੇ, ਦੁੱਧ ਦੇ ਰਾਹੀਂ ਸਾਡੇ ਅੰਦਰ ਪਾਣੀ ਬਿਮਾਰੀਆਂ ਆਉਣਗੀਆਂ। ਕਿਰਪਾ ਕਰਕੇ ਆਪਾਂ ਇਹਨਾਂ ਚੀਜ਼ਾਂ ਤੋਂ ਰਹਿਤ ਕਰੀਏ, ਆਪਣੀਆਂ ਨਹਿਰਾਂ ਨੂੰ ਅਤੇ ਨਾਲਿਆਂ ਨੂੰ ਸਾਫ਼ ਰੱਖੀਏ।
Thank you sir.